Sidhu Moosewala ਦੇ ਛੋਟੇ ਵੀਰ ਨੂੰ ਲੈ ਕੇ ਜਿੱਥੇ ਪੰਜਾਬ ਭਰ ਹੀ ਨਹੀਂ, ਦੇਸ਼ ਭਰ ਹੀ ਨਹੀਂ, ਦੁਨੀਆ ਭਰ ਦੇ ਵਿੱਚ ਖੁਸ਼ੀਆਂ ਮਨਾਈ ਜਾ ਰਹੀਆਂ ਨੇ, ਉਹਨਾਂ ਦੇ ਲੱਖਾਂ ਕਰੋੜਾਂ ਫੈਨਸ ਦੇ ਵੱਲੋਂ ਖੁਸ਼ੀਆਂ ਮਨਾਈ ਜਾ ਰਹੀਆਂ ਨੇ, ਉੱਥੇ ਹੀ ਕੱਲ੍ਹ ਰਾਤ ਦਾ ਇੱਕ ਵਿਵਾਦ ਵੀ ਇਸ ਮੂਵਮੈਂਟ ਦੇ ਨਾਲ ਜੁੜ ਗਿਆ ਹੈ। I V F treatment ਨੂੰ ਲੈ ਕੇ ਵਿਵਾਦ ਸਾਹਮਣੇ ਆਇਆ। Sidhu Moosewala ਦੇ ਪਿਤਾ ਬਲਕੌਰ ਸਿੰਘ ਕੱਲ੍ਹ ਇੱਕ ਵੀਡੀਓ ਪਾਉਂਦੇ ਨੇ, ਜਿਹਦੇ ਵਿੱਚ ਉਹ ਇਹ ਇਲਜ਼ਾਮ ਲਗਾਉਂਦੇ ਨੇ ਕਿ ਸਰਕਾਰ ਦੇ ਵੱਲੋਂ ਲੀਗਲ ਡਾਕੂਮੈਂਟਸ ਮੰਗੇ ਜਾ ਰਹੇ ਨੇ ਨਵਜੰਮੇ ਬੱਚੇ ਦੇ ਬਾਰੇ। ਉਸ ਤੋਂ ਬਾਅਦ ਲਗਾਤਾਰ ਅੱਜ ਸਵੇਰ ਤੋਂ ਹੀ ਪੰਜਾਬ ਸਰਕਾਰ ਦੇ ਵੱਲੋਂ ਵੀ ਇਹ ਤਰਕ ਦਿੱਤਾ ਗਿਆ ਕਿ ਕੇਂਦਰ ਸਰਕਾਰ ਨੇ ਇੱਕ ਚਿੱਠੀ ਲਿਖੀ ਸੀਗੀ ਪੰਜਾਬ ਸਰਕਾਰ ਨੂੰ, ਉਹਦੇ ਵਿੱਚ ਕੁਝ ਲੀਗਲ ਡਾਕੂਮੈਂਟਸ ਬਾਰੇ ਪੁੱਛਿਆ ਸੀਗਾ Sidhu Moosewala ਦੀ ਮਾਤਾ ਦੀ ਪ੍ਰੈਗਨੈਂਸੀ ਨੂੰ ਲੈ ਕੇ, ਤਾਂ ਕਰਕੇ ਇਹ ਵਿਵਾਦ ਬਣਿਆ। ਪੰਜਾਬ ਸਰਕਾਰ ਕਹਿ ਰਹੀ ਹੈ ਕਿ ਕੇਂਦਰ ਸਰਕਾਰ ਨੇ ਇਹ ਹਰਕਤ ਠੀਕ ਨਹੀਂ ਕੀਤੀ, ਉਹਨਾਂ ਨੇ ਚਿੱਠੀ ਲਿਖੀ ਹੈ। ਤਰਕ ਦੂਜੇ ਪਾਸੇ ਬਲਕੌਰ ਸਿੰਘ ਦੇ ਰਹੇ ਨੇ ਕਿ ਪੰਜਾਬ ਸਰਕਾਰ ਦੇ ਵੱਲੋਂ ਦਬਾਅ ਬਣਾਇਆ ਜਾ ਰਿਹਾ ਹੈ। ਇਸੇ ਵਿਚਾਲੇ ਇਸ ਸਾਰੇ ਪ੍ਰੋਸੈਸ ਦਾ ਲੀਗਲ ਟਰਮਸ ਕੀ ਨੇ, ਅਠਵੰਜਾ ਸਾਲ ਦੀ ਔਰਤ ਬੱਚੇ ਨੂੰ ਜਨਮ ਦਿੰਦੇ ਨੇ ਤਾਂ ਉਹਨੂੰ ਲੈ ਕੇ ਕੀ ਕਾਨੂੰਨ ਹੋ ਸਕਦੇ ਨੇ, I V F ਨੂੰ ਲੈ ਕੇ ਇੰਡੀਆ ਦੇ ਵਿੱਚ ਕੀ ਕਾਨੂੰਨ ਨੇ, ਇਹ ਤਮਾਮ ਗੱਲਾਂ ਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਸਾਡੇ ਨਾਲ ਇਸ ਵੇਲੇ Dr Neha Virk, ਜੋ I V F treatment ਦੇ ਸਪੈਸ਼ਲਿਸਟ ਨੇ, ਇਹਨਾਂ ਤੋਂ ਤਮਾਮ ਆਪਾਂ ਇਸ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਮੈਡਮ, ਸਵਾਗਤ ਹੈ ਤੁਹਾਡਾ Dainik Savera ਟੀਵੀ ਤੇ। ਅੱਜ ਜਿਵੇਂ ਮੈਂ ਜ਼ਿਕਰ ਕੀਤਾ ਕਿ ਤੁਹਾਨੂੰ ਵੀ ਪਤਾ ਹੋਏਗਾ Sidhu Moosewala ਦੇ ਮਾਤਾ ਪਿਤਾ ਦੇ ਘਰ ਇੱਕ ਹੋਰ ਬੱਚੇ ਨੇ ਜਨਮ ਲਿਆ, ਖੁਸ਼ੀਆਂ ਵੀ ਮਨਾਈ ਜਾ ਰਹੀਆਂ ਨੇ, ਪਰ ਕੱਲ੍ਹ ਤੋਂ ਇੱਕ ਵਿਵਾਦ ਜੁੜ ਗਿਆ। ਲੀਗਲ ਡਾਕੂਮੈਂਟਸ ਦੀ ਮੰਗ ਕੀਤੀ ਜਾ ਰਹੀ ਹੈ ਕਿ ਲੀਗਲ ਡਾਕੂਮੈਂਟਸ ਪ੍ਰੋਵਾਈਡ ਕੀਤੇ ਜਾਣ, ਕਿਉਂਕਿ ਹਜੇ ਤੱਕ ਪਰਿਵਾਰ ਦੇ ਵੱਲੋਂ ਤਾਂ ਨਹੀਂ ਦੱਸਿਆ ਗਿਆ ਕਿ ਇਹ ਕਿਹੜਾ ਟਰੀਟਮੈਂਟ ਫੋਲੋ ਕੀਤਾ ਗਿਆ ਸੀਗਾ। ਜੋ ਗੱਲਾਂ ਚੱਲ ਰਹੀਆਂ ਨੇ ਜਾਂ ਜੋ ਕੇਂਦਰ ਸਰਕਾਰ ਦੀ ਚਿੱਠੀ ਆਈ, ਉਹਦੇ ਵਿੱਚ ਜ਼ਿਕਰ ਕੀਤਾ ਗਿਆ I V F treatment ਦੇ ਜ਼ਰੀਏ ਇਹ ਬੱਚੇ ਨੂੰ ਜਨਮ ਦਿੱਤਾ ਗਿਆ ਹੋਏਗਾ। ਉਹਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਅਠਵੰਜਾ ਸਾਲ ਦੀ ਔਰਤ ਦਾ I V F treatment ਨਹੀਂ ਹੋ ਸਕਦਾ। ਮੈਂ ਪਹਿਲਾਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਇੰਡੀਆ ਦੇ ਵਿੱਚ I V F treatment ਨੂੰ ਲੈ ਕੇ ਲੀਗੈਲਿਟੀਜ਼ ਹੈ ਕੀ ਕੀ ਨੇ?
ਦੇਖੀਏ, I V F treatment ਜਿਹੜਾ ਹੈਗਾ ਇੰਡੀਆ 'ਚ ਹੈ ਨਾ, ਇਹਦੀ ਗੌਰਮੈਂਟ ਨੇ ਕੁਝ ਗਾਈਡਲਾਈਨ ਸੈੱਟ ਕੀਤੀ ਹੋਈ ਆ। ਆਪਾਂ ਉਹਨਾਂ ਦੀ ਹੁਣ ਗੱਲ ਕਰਾਂਗੇ। ਪਹਿਲਾਂ ਤਾਂ ਅਸੀਂ ਗੱਲ ਕਰਾਂਗੇ ਕਿ I V F ਹੁੰਦਾ ਕੀ ਹੈ। I V F ਉਨ ਲੇਡੀਜ਼ ਦਾ ਜਾਂ ਉਨ ਕਪਲਸ ਦਾ ਆਪਾਂ I V F ਕਰਦੇ ਆ ਜਿਨ੍ਹਾਂ ਦਾ ਨੈਚੁਰਲੀ ਬੱਚਾ ਨਹੀਂ ਠਹਿਰਿਆ ਹੁੰਦਾ। ਹੁਣ ਉਹ ਬਹੁਤ ਸਾਰੀ ਕੰਡੀਸ਼ਨਸ ਹੁੰਦੀਆਂ, ਜਿੱਦਾਂ ਅੰਡਾ ਨਹੀਂ ਬਣ ਰਿਹਾ ਜਾਂ ਮੰਨ ਲਓ ਲੇਡੀਜ਼ ਦੀ ਟਿਊਬਸ ਬਲੋਕ ਨੇ ਜਾਂ ਹਸਬੈਂਡ ਦਾ ਕਾਊਂਟ ਘੱਟ ਨੇ, ਅਤੇ ਇਹ ਇੱਦਾਂ ਦੀ ਬਹੁਤ ਸਾਰੀ ਕੰਡੀਸ਼ਨਸ 'ਚ I V F ਜਿਹੜਾ ਕਪਲ ਹੈ ਉਹ ਆਪਟ ਕਰਦਾ ਹੈ। ਹੁਣ ਜਿਹੜੀ ਗਾਈਡਲਾਈਨਸ ਦੀ ਆਪਾਂ ਗੱਲ ਕਰੀਏ, ਉਹ ਇਹ ਹੈਗੀ ਆ ਕਿ ਜਿਹੜੀ ਲੇਡੀ ਦੀ ਏਜ ਹੈ ਉਹ ਪੰਜਾਹ ਫਿਫਟੀ ਸੇ ਉੱਪਰ ਨਹੀਂ ਹੋਣੀ ਚਾਹੀਏ ਔਰ ਮੇਲ ਫਿਫਟੀ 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 ਸੇ ਉੱਪਰ ਨਹੀਂ ਹੋਣੀ ਚਾਹੀਏ। हाँ जी, एंड जो मेल पार्टनर की फिफ्टी फाइव से ऊपर नहीं होनी चाहिए एज, उन्हीं का हम I V F कर सकते हैं। I V F में हम करते क्या हैं, जो भी लेडी है उसको हम मेडिसिन्स खिलाते हैं, जो हार्मोनल ट्रीटमेंट उसका चलता है, साथ में उसको इंजेक्शन्स दिए जाते हैं। जब उसके वो अंडे तैयार हो जाते हैं तो उनको हम उस लेडी को बेहोश करके वो अंडे हम बाहर निकालते हैं।
लेबोरेटरी में जो हस्बैंड का स्पर्म होता है वो एग में मिलाया जाता है, जो बच्चे तैयार होते हैं वो लेडी के अंदर हम वापस रखते हैं। इस प्रोसेस को हम I V F करते हैं, I V F कहते हैं।
ਜੋ Sidhu Moosewala ਦੇ ਮਾਤਾ ਦਾ ਜਦੋਂ ਉਹਨਾਂ ਨੇ ਬੱਚੇ ਨੂੰ ਜਨਮ ਦਿੱਤਾ, ਜੇ ਉਹਨਾਂ ਨੇ I V F treatment ਕਰਾਇਆ, ਜੋ ਇੰਡੀਆ 'ਚ ਤਾਂ ਲੀਗਲੀ ਤੁਸੀਂ ਦੱਸਿਆ ਕਿ ਪੰਜਾਹ ਇਅਰਸ ਤੋਂ ਵੱਧ ਏਜ ਹੈਗੀ, ਏਜ ਲਿਮਿਟ ਹੈਗੀ ਹੈ, ਉਹਨਾਂ ਦੀ ਏਜ ਅਠਵੰਜਾ ਇਅਰਸ ਦੱਸੀ ਜਾ ਰਹੀ ਹੈ, ਤਾਂ ਫਿਰ ਇਹੋ ਜਿਹੀ ਤੁਸੀਂ ਕੀ ਸਮਝ ਸਕਦੇ ਹੋ? ਕਿਉਂਕਿ ਜੋ ਸਾਨੂੰ ਜਾਣਕਾਰੀ ਮਿਲੀ ਹੈ, ਸਾਡੇ ਮੁਤਾਬਕ, ਸੂਤਰਾਂ ਦੇ ਮੁਤਾਬਕ ਇਹ ਵੀ ਦੱਸਿਆ ਜਾਂਦਾ ਕਿ ਸ਼ਾਇਦ ਉਹਨਾਂ ਨੇ ਕਿਸੇ ਵਿਦੇਸ਼ੀ ਮੁਲਕ ਦੇ ਵਿੱਚ I V F treatment ਕਰਾਇਆ ਹੋਵੇ, ਉਸ ਤੋਂ ਬਾਅਦ ਜਿਹੜੀ ਡਿਲੀਵਰੀ ਆ ਉਹ ਇੱਥੇ ਹੋਵੇ, ਤਾਂ ਕੀ ਇਸ ਤਰ੍ਹਾਂ ਪੋਸੀਬਲ ਹੋ ਸਕਦਾ?
ਦੇਖੀਏ, ਇਹ ਜਿਹੜੇ ਰੂਲ ਆ ਉਹ ਅਸੀਂ ਇੰਡੀਅਨ ਗੌਰਮੈਂਟ, ਇੰਡੀਅਨ ਲਾਅ ਦੀ ਗੱਲ ਕਰਦੇ ਆ। ਹੁਣ ਡਿਫਰੈਂਟ ਡਿਫਰੈਂਟ ਕੰਟਰੀਜ਼ 'ਤੇ ਡਿਫਰੈਂਟ ਡਿਫਰੈਂਟ ਲੋ ਲਾਜ਼ ਹੁੰਦੇ ਆ ਅਤੇ ਇਹ ਕੁਆਇਟ ਪੋਸੀਬਲ ਹੈਗਾ ਕਿ ਉਹਨਾਂ ਨੇ ਕਿਤੋਂ ਬਾਹਰ ਕਰਾਇਆ ਹੋਵੇ, ਇਹ 'ਤੇ ਅਸੀਂ ਹੁਣ ਕਮੈਂਟ ਨਹੀਂ ਕਰ ਸਕਦੇ। ਬਟ ਦੇਖੋ, ਹੁਣ ਡਿਲੀਵਰੀ ਜੇ ਕੋਈ ਪ੍ਰੈਗਨੈਂਟ ਲੇਡੀ ਸਾਡੇ ਕੋਲ ਆਊਗੀ, ਹੈ ਨਾ, ਉਹਦਾ ਆਪਾਂ ਡਿਲੀਵਰੀ ਤਾਂ ਕਰਨੀ ਆ। ਇਹਦੇ ਲਈ ਕੋਈ ਇੱਦਾਂ ਦਾ ਲਾਅ ਨਹੀਂ ਹੈਗਾ ਕਿ ਆਪਾਂ ਕਿਸੇ ਪ੍ਰੈਗਨੈਂਟ ਲੇਡੀ ਨੂੰ ਡਿਲੀਵਰੀ ਰਿਫਿਊਜ਼ ਕਰ ਦਈਏ। ਉਹ ਕਰ ਸਕਦੇ ਆ, ਉਹ 'ਚ ਕੋਈ ਇੱਦਾਂ ਦਾ ਲਾਅ ਹਜੇ ਤੱਕ ਨਹੀਂ ਹੈਗਾ।
ਟਰੀਟਮੈਂਟ ਤੁਸੀਂ ਪ੍ਰੈਗਨੈਂਟ ਲੇਡੀ ਦਾ ਕਰ ਸਕਦੇ ਹੋ, ਉਹਨੂੰ ਲੈ ਕੇ ਕੋਈ ਏਜ ਬਾਰ ਨਹੀਂ ਹੈ। ਜੋ ਵੀ ਲੇਡੀ ਪ੍ਰੈਗਨੈਂਟ ਹੈ, ਚਾਹੇ ਉਹਦੀ ਏਜ ਪੰਜਾਹ ਹੈ, ਅਠਵੰਜਾ ਹੈ, ਚਾਲੀ ਹੈ, ਉਹਨੂੰ ਤੁਹਾਡਾ ਟਰੀਟਮੈਂਟ ਕਰਨਾ ਡਾਕਟਰ ਦਾ ਫਰਜ਼ ਬਣ ਜਾਂਦਾ।
ਪ੍ਰੈਗਨੈਂਟ ਡਾਕਟਰ, ਹਾਂ, ਇੱਕ ਪ੍ਰੈਗਨੈਂਟ ਲੇਡੀ ਜੇ ਮੰਨ ਲਓ ਮੇਰੇ ਕੋਲ ਆਉਂਦੀ ਹੈ, ਉਹਨੂੰ ਲੇਬਰ ਪੇਨਸ ਲੱਗੀਆਂ ਹੋਈਆਂ, ਮੈਂ ਤਾਂ ਉਹਦੀ ਡਿਲੀਵਰੀ ਕਰਾਂਗੀ ਨਾ। ਹਾਂ, ਇਹਦੇ ਲਈ ਕੋਈ ਆਪਾਂ ਡਾਕਟਰਾਂ ਨੂੰ, ਸਾਨੂੰ ਇਹੀ ਸਿਖਾਇਆ ਜਾਂਦਾ ਕਿ ਆਪਾਂ ਪੇਸ਼ੈਂਟ ਦਾ ਇਲਾਜ ਕਰਨਾ ਹੀ ਹੈ, ਹੈ ਨਾ। ਇਹ ਤਾਂ ਜੇ ਲੇਡੀ ਹੁਣ ਪ੍ਰੈਗਨੈਂਟ ਆ, ਉਹ ਚਾਹੇ ਪੰਜਾਹ ਸਾਲ ਦੀ ਹੈ, ਚਾਹੇ ਫੋਰਟੀ ਇਅਰਸ ਕੀ ਹੈ, ਚਾਹੇ ਹੁਣ ਪੱਚੀ ਸਾਲ ਦੀ ਲੇਡੀ ਮੇਰੇ ਕੋਲ ਆਊਗੀ ਡਿਲੀਵਰੀ ਲਈ, ਹੈ ਨਾ, ਅਤੇ ਉਹ ਆ ਜਾਂਦੀ। ਕਿੰਨੇ ਪੇਸ਼ੈਂਟ ਹੁਣ ਆਪਾਂ ਦੇਖਦੇ ਆ ਜਿਹੜੇ ਇੰਡੀਆ 'ਚ ਐਂਬੂਲੈਂਸ 'ਚ ਡਿਲੀਵਰ ਹੋ ਜਾਂਦੇ ਆ ਜਾਂ ਹੋਸਪਿਟਲ ਪਹੁੰਚ ਵੀ ਨਹੀਂ ਪਾਉਂਦੇ, ਤਾਂ ਉਹਨਾਂ ਨੂੰ ਟਰੀਟਮੈਂਟ ਦੇਣਾ ਤਾਂ ਸਾਡਾ ਇੱਕ ਡਾਕਟਰ ਦਾ ਫਰਜ਼ ਵੀ ਬਣਦਾ ਹੈ।
ਡਾਕਟਰ ਨੇਹਾ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਫਰਜ਼ ਹੈਗਾ ਡਾਕਟਰ ਦਾ ਵੀ ਉਹ ਟਰੀਟਮੈਂਟ ਕਰਨਾ ਵੀ ਹੈ, ਪਰ ਇਹਦੇ 'ਚ ਕੀ ਤੁਸੀਂ ਮੈਡੀਕਲ ਹਿਸਟਰੀ ਪੁੱਛਦੇ ਹੋ ਪ੍ਰੈਗਨੈਂਟ ਲੇਡੀ ਦੀ? ਮੰਨ ਲਓ ਜੇ ਤੁਸੀਂ ਵੀ ਜਿੱਦਾਂ ਇੱਥੇ I V F specialist ਹੋ, ਜੇ ਤੁਹਾਡੇ ਕੋਲ ਪੇਸ਼ੈਂਟ ਆਉਂਦੇ, ਇਸ ਤਰ੍ਹਾਂ ਦਾ ਕੇਸ ਤੁਹਾਡੇ ਕੋਲ ਹੁੰਦਾ, ਕਿ ਤੁਸੀਂ ਫਿਰ ਹਿਸਟਰੀ ਜਾਣਨਾ ਤੁਹਾਡਾ ਜ਼ਰੂਰੀ ਹੈ ਜਾਂ ਹਿਸਟਰੀ ਦੇ ਉਹ ਲੀਗਲ ਡਾਕੂਮੈਂਟਸ ਲੈਣੇ ਤੁਹਾਡੇ ਜ਼ਰੂਰੀ ਨੇ? ਤੁਸੀਂ ਕਿੱਥੋਂ I V F ਕਰਵਾਇਆ ਜਾਂ ਤੁਹਾਡੀ I V F the history ਕੀ ਹੈ, ਇਹ ਤੁਸੀਂ ਪੁੱਛਦੇ ਹੋ? ਹਿਸਟਰੀ ਮਤਲਬ ਮੈਡੀਕਲ ਹਿਸਟਰੀ ਨਹੀਂ, ਲੀਗਲ ਹਿਸਟਰੀਜ਼ ਪੁੱਛੀ ਜਾਂਦੀਆਂ ਨੇ ਤੁਹਾਡੇ ਵੱਲੋਂ ਵੀ?
देखो, हिस्ट्री लेना बहुत ज़रूरी होता है एक पेशेंट की, है ना, कि उस कोई उसको किसी भी तरह की कोई मेडिकल प्रॉब्लम तो नहीं है। I V F का अब देखो, कोई भी बहुत पेशेंट्स हैं जो ये हिस्ट्री छुपा भी जाते हैं, है ना। ये ज़रूरी नहीं है, क्योंकि ये पता लगाना कि ये नेचुरल कंसेप्शन है कि I V F conception है, ये एक बहुत ही कंट्रोवर्शियल टॉपिक है।
ਇਹ ਮੇਰਾ ਸਵਾਲ ਸੀਗਾ, ਇਹ ਇਹ ਈਜ਼ੀ ਨਹੀਂ ਹੈ, ਇੱਦਾਂ ਈਜ਼ੀ ਨਹੀਂ ਹੈ।
ਹਾਂ, ਇਹ ਇਹ ਦੱਸਣਾ, ਕਿਉਂਕਿ ਹੁਣ ਇੱਕ ਲੇਡੀ ਮੇਰੇ ਕੋਲ ਆਊਗੀ, ਮੈਂ ਉਹਦੇ ਸਾਰੇ ਟੈਸਟ ਕਰੂੰਗੀ, ਉਹ ਤੋਂ ਮੈਨੂੰ ਪਤਾ ਲੱਗ ਜੂਗਾ ਉਹਨੂੰ ਬੀ ਪੀ ਹੈ, ਸ਼ੂਗਰ ਹੈ, ਥਾਇਰਾਇਡ ਹੈ, ਇਹ ਸਾਰੀਆਂ ਚੀਜ਼ਾਂ ਹੈ ਨਾ, ਮੈਡੀਕਲੀ I can see ਕਿ ਉਹਨੂੰ ਕੋਈ ਪ੍ਰੋਬਲਮ ਤਾਂ ਨਹੀਂ। ਬਟ ਇਹ ਚੀਜ਼ ਹੁਣ ਪਤਾ ਕਰਨਾ ਕਿ ਉਹਨੇ I V F ਕਰਾਇਆ ਨਹੀਂ ਕਰਾਇਆ, ਇਹ ਬੜਾ ਔਖਾ you know thing ਹੈਗੀ ਆ। ਕੋਈ ਲੇਡੀ ਮੰਨ ਲਓ ਮੇਰੇ ਕੋਲ ਸੱਤਵੇਂ ਮਹੀਨੇ 'ਚ ਆ ਰਹੀ ਹੈ ਅਤੇ ਉਹ ਦਵਾਈਆਂ ਖਾ ਰਹੀ ਹੈ, ਉਹ ਦਵਾਈ ਹੁਣ ਜਿਹੜੀ ਉਹ ਮੈਡੀਕਲ ਜਿਹੜੇ ਹਾਰਮੋਨ 'ਚ ਖਾ ਰਹੀ ਹੈ, ਹੋਰ ਕਾਰਨਾਂ के कारण भी वो मेडिसिन खा सकती है है ना? तो ये बताना कि स्पेसिफिकली उसने I V F कराया है या ये नेचुरल कंसेप्शन है, ये कहना थोड़ा मुश्किल हो जाता है।
ਜਦੋਂ I V F treatment successful ਹੋ ਜਾਂਦਾ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਜੋ ਅ, ਜਿਸ ਤਰ੍ਹਾਂ ਬੱਚਾ ਠਹਿਰ ਜਾਂਦਾ, ਤਾਂ ਉਸ ਤੋਂ ਬਾਅਦ ਕਿੰਨੀ ਦੇਰ ਬਾਅਦ, ਅ, ਮ- ਮੈਂ ਇਹ ਜਾਣਨਾ ਚਾਹਾਂਗਾ ਕਿ ਮੰਨ ਲਓ ਵੀ ਜੇ ਕੋਈ ਪੇਸ਼ੈਂਟ ਤੁਹਾਡੇ ਤੋਂ I V F ਕਰਾਉਂਦਾ, ਪਰ ਉਹ ਵੀ ਕਿਸੇ ਹੋਰ ਮੁਲਕ ਜਾਂ ਕਿਸੇ ਹੋਰ ਸ਼ਹਿਰ ਦਾ, ਉਹਨੂੰ ਕਿੰਨੇ ਦੇਰ ਤੁਹਾਡੇ ਕੰਟੈਕਟ ਦੇ ਵਿੱਚ ਹੀ ਰਹਿਣਾ ਪਏਗਾ, ਉਸ ਤੋਂ ਬਾਅਦ ਦੂਜਾ ਡਾਕਟਰ ਉਹ ਆਪਟ ਕਰ ਸਕਦਾ? ਮਤਲਬ ਜਿਹੜਾ ਰੈਗੂਲਰ ਪ੍ਰੈਗਨੈਂਸੀ ਦਾ ਟਰੀਟਮੈਂਟ ਹੈ, ਉਹ ਕਦੋਂ ਸ਼ੁਰੂ ਹੁੰਦਾ ਔਰ I V F ਤੱਕ ਦਾ ਟਰੀਟਮੈਂਟ ਡਾਕਟਰ ਕਦੋਂ ਤੱਕ ਰੱਖਦਾ ਹੈ? ਕਿ ਮੰਨ ਲਓ ਜੇ ਅੱਜ I V F ਬੱਚਾ ਠਹਿਰਿਆ, ਤਾਂ I V F ਦਾ ਉਹ ਪ੍ਰੋਸੀਜਰ ਕੀ ਹੈਗਾ ਕਿ ਡਾਕਟਰ ਉਨੀ ਦੇਰ ਤੱਕ ਨਿਗਰਾਨੀ ਰੱਖਦਾ?
ਦੇਖੋ, ਮੈਂ ਤੁਹਾਨੂੰ ਉਹੀ ਗੱਲ ਦੱਸ ਰਹੀ ਹਾਂ। ਆਪਾਂ I V F 'ਚ ਕੀਤਾ ਕੀ ਆ? ਇੱਕ ਐਗ ਲਿੱਤਾ, ਸਪਰਮ ਲਿੱਤਾ, ਉਹਨਾਂ ਨੂੰ ਮਿਲਾ ਕੇ ਆਪਾਂ ਐਮਬ੍ਰਿਓ ਲੇਡੀ 'ਚ ਪਾ ਤੇ। ਹੁਣ ਉਹ ਲੇਡੀ ਦੀ ਮੈਡੀਕਲ ਕੰਡੀਸ਼ਨ 'ਤੇ ਡਿਪੈਂਡ ਕਰੂਗਾ। ਹੁਣ ਚਾਹੇ ਇੱਕ ਨੈਚੁਰਲ ਕੰਸੈਪਸ਼ਨ ਵੀ ਹੈਗੀ ਆ, ਪਰ ਜੇ ਲੇਡੀ ਨੂੰ ਕੁਛ ਮੈਡੀਕਲ ਹਿਸਟਰੀ ਆ ਤਾਂ ਉਹਨੂੰ ਪੂਰੇ ਨੌ ਮਹੀਨੇ ਓਬਜ਼ਰਵੇਸ਼ਨ 'ਚ ਰੱਖਿਆ ਜਾਂਦਾ, ਹੈ ਨਾ? ਅਤੇ ਬਹੁਤ ਸਾਰੀ ਲੇਡੀਜ਼ ਹੁੰਦੀਆਂ ਜਿਹੜੀ I V F ਕਰਾਉਂਦੀਆਂ ਸਾਡੇ ਕੋਲ, ਹੈ ਨਾ? I V F ਕਰਾ ਕੇ, ਜਿੱਦਾਂ ਕੋਈ ਮੰਨ ਲਓ ਆਪਾਂ ਇੱਥੇ ਜਲੰਧਰ 'ਚ ਆ, ਕੋਈ ਅੰਮ੍ਰਿਤਸਰ 'ਚੋਂ ਆਈ ਆ ਲੇਡੀ, ਹੈ ਨਾ? ਉਹ ਜਦੋਂ ਉਹਦਾ ਪ੍ਰੈਗਨੈਂਸੀ ਟੈਸਟ ਪੋਜ਼ੀਟਿਵ ਆ ਗਿਆ, ਉਹਦੇ ਬਾਅਦ ਉਹ ਆਪਣਾ ਫਰਦਰ ਟਰੀਟਮੈਂਟ ਅੰਮ੍ਰਿਤਸਰ ਕਰਾ ਸਕਦੀ ਹੈ।
ਉਹਨੂੰ ਜ਼ਿਆਦਾ ਤੁਹਾਡੇ ਨਾਲ ਕੰਸਲਟ ਕਰਨ ਦੀ ਔਰ ਉਸ ਤੋਂ ਬਾਅਦ ਲੋੜ ਨਹੀਂ ਹੈ, ਜੇ ਉਹਦੀ ਆਪਸ਼ਨ ਨੂੰ ਜੇ ਅਡਾਪਟ ਕਰਨਾ ਚਾਹਵੇ।
ਉਹ ਡਿਪੈਂਡ ਕਰਦਾ ਉਹਦੀ ਮੈਡੀਕਲ ਹਿਸਟਰੀ।
ਜਿਸ ਤਰ੍ਹਾਂ ਹੀ ਬੱਚਾ ਕਨਸੀਵ ਹੋ ਗਿਆ, ਉਹ ਦੂਜਾ ਡਾਕਟਰ ਲੈ ਸਕਦੇ ਨੇ।
ਲੈ ਲੈ ਸਕਦੀ ਹੈ, ਹਾਂਜੀ, ਉਹ ਦੂਜਾ।
ਅਤੇ
ਬਾਕੀ ਦਵਾਈਆਂ ਵਗੈਰਾ ਜਿਹੜੀ ਹੁੰਦੀ ਆ, ਉਹ ਆਪਾਂ ਦੱਸ ਦਿੰਦੇ ਆ, ਉਹਨਾਂ ਨੂੰ ਚੱਲਦੀ ਰਹਿੰਦੀ ਹੈ।
ਡਾਕਟਰ ਨੇਹਾ, ਜਿਸ ਤਰ੍ਹਾਂ ਹੁਣ ਕੱਲ ਬਲਕੌਰ ਸਿੰਘ ਵੱਲੋਂ ਹੁਣ ਵੀਡੀਓ ਪਾਈ ਗਈ ਸੀ ਕਿ ਉਹਨਾਂ ਉਹ ਕਹਿ ਰਹੇ ਨੇ ਕਿ ਮੈਨੂੰ ਸਵੇਰ ਤੋਂ ਪ੍ਰਸ਼ਾਸਨ ਤੰਗ ਕਰ ਰਿਹਾ ਹੈ, ਮੇਰੇ ਤੋਂ ਪ੍ਰਸ਼ਾਸਨ ਡਾਕੂਮੈਂਟਸ ਮੰਗ ਰਿਹਾ ਹੈ, ਤਾਂ ਕੀ ਅਹ, ਜਿਹੜੇ ਪੇਰੈਂਟਸ ਹੁੰਦੇ ਨੇ ਬੱਚਿਆਂ ਤੋਂ ਬੱਚੇ ਦੇ, ਉਹ ਹੈਲਥ ਡਿਪਾਰਟਮੈਂਟ ਕੀ ਉਹਨਾਂ ਤੋਂ ਡਾਕੂਮੈਂਟਸ ਮੰਗ ਸਕਦਾ ਔਰ ਕਿਸ ਤਰ੍ਹਾਂ ਦੇ ਡਾਕੂਮੈਂਟਸ ਮੰਗ ਸਕਦਾ? ਇਹ ਤੁਸੀਂ ਚੀਜ਼ ਨੂੰ ਕਿਵੇਂ ਸਮਝ ਪਾ ਰਹੇ ਹੋ ਜੋ ਉਹ ਦਾਅਵਾ ਕਰ ਰਹੇ ਨੇ? ਤੁਸੀਂ ਇਹਦੇ 'ਚ ਐਜ਼ ਅ ਪ੍ਰੋਫੈਸ਼ਨਲ ਕੀ ਦੱਸ ਸਕਦੇ ਹੋ ਸਾਨੂੰ?
ਦੇਖੋ, ਮੈਨੂੰ ਕੀ ਲੱਗਦਾ, ਜਿਹੜਾ ਇੱਕ I V F ਹੈ, ਇਹ ਇੱਕ ਬਹੁਤ ਹੀ ਸੈਂਸਿਟਿਵ ਅਤੇ ਇੱਕ ਬਹੁਤ ਹੀ you know very emotional thing ਹੈਗੀ ਆ ਫੋਰ ਪੇਰੈਂਟ ਲਈ। ਜਿਹੜੇ couple already you know parents ਨਹੀਂ ਬਣ ਪਾ ਰਹੇ ਹੁੰਦੇ ਆ ਨਾ, ਉਹ ਪਹਿਲਾਂ ਹੀ ਬਹੁਤ ਟੋਰਚਰ ਤੋਂ, ਮੈਂਟਲੀ, ਫਿਜ਼ੀਕਲੀ ਉਹਨਾਂ ਤੋਂ ਇੱਕ ਟਰੋਮਾ ਤੋਂ ਗੁਜ਼ਰ ਰਹੇ ਹੁੰਦੇ ਆ, ਹੈ ਨਾ? ਉਹਦੇ ਬਾਅਦ ਫਿਰ ਇੱਕ ਹਸਬੈਂਡ ਵਾਈਫ ਦੀ ਪ੍ਰਾਈਵੇਸੀ ਸਾਨੂੰ ਬਹੁਤ ਇੰਪੋਰਟੈਂਟ ਹੁੰਦੀ ਆ, ਹੈ ਨਾ? ਜਿਹੜਾ ਵੀ ਆਪਾਂ ਬਹੁਤ ਸਾਰੇ ਕਪਲ ਹੁੰਦੇ ਆ, ਉਹ ਆਪਣੀ ਫੈਮਿਲੀਜ਼ ਨੂੰ ਵੀ ਡਿਸਕਲੋਜ਼ ਨਹੀਂ ਕਰਦੇ ਆ ਕਿ ਆਪਾਂ I V F ਕਰਾਇਆ, ਹੈ ਨਾ? This is a very ਹਾਂ, it's ਹਾਂਜੀ, ਕਿਉਂਕਿ ਇਹ ਬਹੁਤ ਹੀ ਇਮੋਸ਼ਨਲ ਥਿੰਗ ਹੁੰਦੀ ਆ ਪੇਰੈਂਟਸ ਲਈ।
ਇਹ ਵੀ ਇੱਕ ਸਾਈਕੋਲੋਜੀ ਰਹਿੰਦੀ ਹੈ।
ਤਾਂ ਹੁਣ ਜਿਹੜੀ ਗੌਰਮੈਂਟ ਤੁਸੀਂ ਕਹਿ ਰਹੇ ਹੋ ਉਹਨਾਂ ਤੋਂ ਡਾਕੂਮੈਂਟ ਮੰਗ ਰਹੀ ਆ, ਉਹ ਸਾਰਾ ਹੈਗਾ ਉਹਨਾਂ ਦੀ ਏਜ ਦੇ ਕਰਕੇ। ਮੇਬੀ ਗੌਰਮੈਂਟ ਇਹ ਜਾਣਨਾ ਚਾਹ ਰਹੀ ਹੈ ਕਿ ਇੱਕ ਨੈਚੁਰਲ ਪ੍ਰੈਗਨੈਂਸੀ ਆ ਕਿ ਉਹਨਾਂ ਨੇ I V F ਕਰਾਇਆ, ਜੇ ਇੱਥੇ ਕਰਾਇਆ ਬਾਹਰੋਂ। ਮੇਬੀ ਗੌਰਮੈਂਟ ਸਿਰਫ ਇਹ ਪੁੱਛਣਾ ਚਾਹ ਰਹੀ ਹੈ।
ਇਹ ਗੱਲ ਹੈਗੀ ਹੈ। ਬਟ ਮੇਰੀ ਸਾਰੀ ਅਥਾਰਟੀਜ਼ ਨੂੰ ਇਹੀ ਇੱਕ ਰਿਕੁਐਸਟ ਰਹੂਗੀ ਕਿ ਉਹ ਆਲਰੇਡੀ ਬਹੁਤ ਹੀ ਜ਼ਿਆਦਾ ਇੱਕ ਟ੍ਰੈਜਡੀ ਤੋਂ ਗੁਜ਼ਰੇ ਨੇ, ਹੈ ਨਾ, ਅਤੇ ਇਸ ਚੀਜ਼ 'ਚ ਸਾਨੂੰ ਉਹਨਾਂ ਨੂੰ ਇਮੋਸ਼ਨਲੀ ਸਪੋਰਟ ਕਰਨਾ ਚਾਹੀਦਾ ਅਤੇ ਉਹਨਾਂ ਨਾਲ ਹੁਣ ਜੇ ਉਹਨਾਂ ਕੋਲ ਖੁਸ਼ੀਆਂ ਆਈਆਂ ਨੇ, ਹੈ ਨਾ, ਤਾਂ ਸਾਨੂੰ ਉਹ ਚੀਜ਼ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ, ਨਾ ਕਿ ਕਿਉਂਕਿ ਇੱਕ ਲੇਡੀ ਹੁਣ ਜਿਹਨੇ ਡਿਲੀਵਰੀ ਕੀਤੀ ਆ, ਉਹ ਉਹਦੇ ਆਲਰੇਡੀ ਬਹੁਤ ਇਮੋਸ਼ਨਲ you know एक वो सफ़र कर रही होती है, तो क्या होता है अगर हम उसे बहुत प्रेशराइज़ करें या और ट्रॉमा दें तो ऐसे पेशेंट्स पोस्टपार्टम डिप्रेशन में भी जा सकते हैं। तो ऐसे टाइम पे एक लेडी को तो और एक कपल को सबसे ज़्यादा you know support की ज़रूरत होती है, क्योंकि सब कुछ ही चेंज हो गया होता है।
ਜਿਹੜੀ ਲੇਡੀ ਨੇ ਬੱਚੇ ਨੂੰ ਜਨਮ ਦਿੱਤਾ, ਚਾਹੇ ਉਹ ਕੋਈ ਅ, ਜਵਾਨ ਔਰਤ ਹੋਵੇ, ਚਾਹੇ ਉਹਦੀ ਏਜ, ਮੈਨੂੰ ਲੱਗਦਾ ਕਿ ਏਜ ਜ਼ਿਆਦਾ ਹੋਣ ਨਾਲ ਤਾਂ ਜ਼ਿਆਦਾ
ਚਾਹੇ ਉਹਦੀ ਕੁਝ ਵੀ ਹੈ, ਹਾਂ, ਤਾਂ ਜ਼ਿਆਦਾ ਉਹਨਾਂ ਨੂੰ ਜੇ ਏਜ ਜ਼ਿਆਦਾ ਤਾਂ ਜ਼ਿਆਦਾ ਕੇਅਰ ਦੀ ਲੋੜ ਹੈ, ਜ਼ਿਆਦਾ ਸਪੋਰਟ ਦੀ ਲੋੜ ਹੈ, ਨਾ ਕਿ ਉਹਨਾਂ ਨੂੰ ਕੁਐਸਚਨਿੰਗ ਕੀਤੀ ਜਾਵੇ ਜਾਂ ਤੰਗ ਕੀਤਾ ਜਾਵੇ, ਹੈ ਨਾ। ਉਹਨਾਂ ਨੂੰ ਸਿੰਪਥੀ ਦੇਣੀ ਇਸ ਟਾਈਮ 'ਤੇ ਸਭ ਤੋਂ ਜ਼ਿਆਦਾ ਜ਼ਰੂਰੀ।
ਜਿਹੜਾ ਹੁਣ ਖੁਸ਼ੀ ਵਾਲਾ ਮਾਹੌਲ ਬਣਿਆ, ਤੁਹਾਡੇ ਮੁਤਾਬਕ ਉਹ ਮਾਹੌਲ ਬਰਕਰਾਰ ਰਹਿਣਾ
ਹਾਂ, ਉਹ ਬਣਿਆ ਰਹਿਣਾ ਚਾਹੀਦਾ। ਹਾਂਜੀ, ਮੈਂ ਤਾਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੀ, ਇਹ ਖੁਸ਼ੀ ਸਾਰੇ ਸੈਲੀਬ੍ਰੇਟ ਕਰਨ ਇਸ ਚੀਜ਼ ਨੂੰ।
ਚਾਹੀਦਾ। ਬਿਲਕੁਲ, ਸਾਡੇ ਨਾਲ ਇਹ ਅ, ਜਲੰਧਰ ਦੇ I V F treatment ਦੇ ਸਪੈਸ਼ਲਿਸਟ ਨੇ Dr Neha Virk. ਇਹਨਾਂ ਨੇ ਜਿਸ ਤਰ੍ਹਾਂ ਦੱਸਿਆ ਕਿ ਕੀ ਕੀ ਪ੍ਰੋਸੈਸ ਹੁੰਦਾ ਹੈ, ਔਰ ਇਹ ਵੀ ਇਹ ਕਹਿ ਰਹੇ ਨੇ ਕਿ ਜੇ ਕੋਈ ਹੈਲਥ ਡਿਪਾਰਟਮੈਂਟ ਦੇ ਵੱਲੋਂ ਜਾਂ ਕੋਈ ਡਾਕੂਮੈਂਟਸ ਮੰਗੇ ਵੀ ਜਾ ਰਹੇ ਨੇ ਤਾਂ ਕੁਐਸਚਨ ਇਹੀ ਹੈ ਕਿ ਅਠਵੰਜਾ ਇਅਰਸ ਦੀ ਲੇਡੀ ਦਾ I V F treatment ਹੋ ਸਕਦਾ ਜਾਂ ਨਹੀਂ, ਸਰਕਾਰ ਵੀ ਇਹੀ ਜਾਣਨਾ ਚਾਹੁੰਦੀ ਹੋਏਗੀ। ਪਰ ਦੂਜੇ ਪਾਸੇ ਆਸਪੈਕਟ ਇਹ ਵੀ ਹੈ ਕਿ ਜੇਕਰ ਕਿਸੇ ਹੋਰ ਮੁਲਕ ਤੋਂ I V F treatment ਹੋਇਆ ਵੀ ਹੈ, ਉਸ ਤੋਂ ਬਾਅਦ ਜੇ ਉਹ ਪੇਸ਼ੈਂਟ ਇੰਡੀਆ ਦੇ ਵਿੱਚ ਆ ਕੇ ਪ੍ਰੈਗਨੈਂਸੀ ਦਾ ਟ੍ਰੀਟਮੈਂਟ ਲੈ ਰਿਹਾ ਹੈ, ਤਾਂ ਉਹਨੂੰ ਹਰ ਡਾਕਟਰ ਦਾ ਫਰਜ਼ ਬਣਦਾ ਹੈ ਕਿ ਉਸ ਲੇਡੀ ਨੂੰ ਪੂਰੀ ਤਰ੍ਹਾਂ ਟਰੀਟ ਕਰਨਾ ਔਰ ਜਿਹੜਾ ਬੱਚਾ ਉਹਨਾਂ ਦੀ ਅ, ਗਰਭ ਦੇ ਵਿੱਚ ਹੈਗਾ ਉਹਨੂੰ ਇਸ ਦੁਨੀਆ ਦੇ ਵਿੱਚ ਸੇਫਲੀ ਲੈ ਕੇ ਆਉਣਾ, ਇਹ ਹਰ ਡਾਕਟਰ ਦਾ ਫਰਜ਼ ਵੀ ਬਣ ਜਾਂਦਾ। ਕੈਮਰਾਮੈਨ ਪਵਨ ਦੇ ਨਾਲ ਰਿਮਾਂਸ਼ੂ ਗਾਬਾ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।